ਪਰ ਐਕਚੁਅਲ ਜਿਹੜੀ ਸਿਚੁਏਸ਼ਨ ਹਜੇ ਤੱਕ ਕਿਸੇ ਨੂੰ ਕਲੀਅਰ ਨਹੀਂ ਹੈ ਵੀ ਕਿੰਨੇ ਲੋਕ ਨੀਚੇ ਹੋ ਸਕਦੇ ਆ। ਅੰਕੜਾ ਵੱਡਾ ਵੀ ਹੋ ਸਕਦਾ ਤੇ ਅੰਕੜਾ ਬਹੁਤ ਛੋਟਾ ਵੀ ਹੋ ਸਕਦਾ। ਇੱਕ ਸ਼ਖਸ ਨੂੰ ਸਾਡੇ ਸੂਤਰ ਦੱਸਦੇ ਨੇ ਪਹਿਲਾਂ ਕਿ ਐਂਬੂਲੈਂਸ 'ਚ ਲਿਆ ਗਿਆ, ਉਦੋਂ ਤਕਰੀਬਨ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਹੁਣ ਇੱਕ ਲੇਡੀ ਨੂੰ ਹੈ ਜਿਹੜਾ ਰੈਸਕਿਊ ਕਰਕੇ ਲਿਆ ਗਿਆ। ਹਾਲਤ ਕਾਫੀ ਨਾਜ਼ੁਕ ਲੱਗ ਰਹੀ ਸੀ। ਕੀ ਹੁਣ ਉਦੋਂ ਬਾਅਦ ਦੇ ਵਿੱਚ ਉਹਨੂੰ, ਕਿਉਂਕਿ ਜੋ ਮੈਡੀਕਲੀ ਸਹੂਲਤ ਮਿਲਣੀ ਆ ਉਹਦੇ ਨਾਲ ਉਹਦੀ ਜ਼ਿੰਦਗੀ ਬਚਦੀ ਆ ਨਹੀਂ ਬਚਦੀ, ਇਹ ਹਜੇ ਕਹਿਣਾ ਮੁਸ਼ਕਲ ਹੈ। ਪਰ ਇੱਕ ਵਾਰੀ ਫੇਰ ਤੋਂ ਜੇ ਕਿਹਾ ਜਾਵੇ, ਜਿਵੇਂ ਐਨਡੀਆਰਐਫ ਦੀ ਟੀਮਾਂ ਆਈਆਂ ਤਾਂ ਉਹਨਾਂ ਦੇ ਬਿਹਤਰ ਇਕਵਿਪਮੈਂਟਸ ਦੇ ਨਾਲ ਇਹ ਡਿਟੈਕਟ ਕਰ ਰਹੇ ਨੇ ਕਿੱਥੇ ਕਿੱਥੇ ਕੌਣ ਕੀ ਹੋ ਸਕਦਾ ਹੈਗਾ। ਤਾਂ ਹੁਣ ਜਿਵੇਂ ਖਬਰ ਆਈ ਸੀ ਤਾਂ ਇਹਦੇ 'ਚ ਇਹ ਗੱਲ ਕਹਿ ਸਕਦੇ ਹਾਂ ਵੀ ਦੋ ਲੋਕ ਲਗਭਗ, ਜਿਹੜੀ ਸਾਡੀ ਜਾਣਕਾਰੀ ਹੈ, ਇੱਕ ਤਾਂ ਸਾਡੇ ਸਾਹਮਣੇ, ਇੱਕ ਉਸ ਤੋਂ ਪਹਿਲਾਂ ਜਿਹੜੇ ਲੋਕ ਉਰੇ ਦੱਸਦੇ ਨੇ ਉਹਨਾਂ ਦੇ ਮੁਤਲਕ ਉਹਨਾਂ ਨੂੰ ਹੈ ਜਿਹੜਾ ਉਰੋਂ ਰੈਸਕਿਊ ਕੀਤਾ ਗਿਆ ਹੈਗਾ।
ਹੂੰ
ਜੀ
ਹੂੰ ਸੁਮਿਤ ਜੀ, ਆਸ-ਪਾਸ ਦੀਆਂ ਤਸਵੀਰਾਂ ਵੀ ਜੇਕਰ ਸੰਭਵ ਹੈ ਤਾਂ ਉਹ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ ਜਾਣ ਔਰ ਜਾਣਕਾਰੀ ਆਸ-ਪਾਸ ਦੇ ਲੋਕਾਂ ਤੋਂ ਕੀ ਕੁਝ ਮਿਲ ਪਾ ਰਹੀ ਹੈ? ਮਲਬੇ ਦੇ ਵਿੱਚੋਂ ਤੁਸੀਂ ਕੀ ਕੁਝ ਨੋਟਿਸ ਕਰ ਪਾਏ ਹੋ ਕਿ ਲੋਕ ਅੰਦਰ ਰਹਿ ਰਹੇ ਸੀ? ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਇਹ ਵੀ ਵੇਖਣ ਨੂੰ ਮਿਲਿਆ, ਦੱਸਿਆ ਜਾਂਦਾ ਸੀ ਕਿ ਜਿਮ ਸੀ ਔਰ ਨੌਜਵਾਨ ਜਿਮ ਕਰਨ ਦੇ ਲਈ ਆਏ ਹੋਏ ਸੀ, ਖਦਸ਼ਾ ਸੀ ਕਿ ਸ਼ਾਇਦ ਉਹ ਹੇਠਾਂ ਦੱਬੇ ਗਏ ਨੇ। ਸਥਿਤੀ ਕੋਈ ਸਪਸ਼ਟ ਹੋਈ ਹੈ?
ਬਿਲਕੁਲ, ਕਿਉਂਕਿ ਜਿਮ ਉਰੇ ਫਲੋਰ ਤੇ ਅਲੱਗ-ਅਲੱਗ ਤੇ ਚੱਲਦੇ ਸੀ। ਜੇਕਰ ਤੁਸੀਂ ਇਹ ਦੇਖੋ, ਇਹ ਪੂਰਾ ਇੱਕ ਰਿਹਾਇਸ਼ੀ ਖੇਤਰ ਆ।
ਹੂੰ
ਮੇਰੇ ਪਿੱਛੇ ਜੇ ਤੁਹਾਨੂੰ ਤਸਵੀਰਾਂ ਦਿਖਾਵਾਂ, ਆਸੇ-ਪਾਸੇ ਬਿਲਡਿੰਗਾਂ ਨਜ਼ਰ ਆਉਣਗੀਆਂ। ਇਹ ਆਮ ਘਰਾਂ ਦੇ ਜਿਹੜੇ ਮੁਹੱਲੇ ਹੁੰਦੇ ਨੇ ਉਸ ਤਰ੍ਹਾਂ ਦੇ ਨਾਲ ਇਹ ਖੇਤਰ ਹੈਗਾ।
ਜੀ।
ਤਾਂ ਇਹ ਜਦੀ ਬਿਲਡਿੰਗ ਗਿਰੀ, ਦੋ ਗਲੀਆਂ ਗਲੀਆਂ ਦਾ ਰਸਤਾ ਇਹਨੇ ਕਵਰ ਕਰ ਲਿਆ ਮਲਬੇ ਨੇ। ਇੱਕ ਤਾਂ ਜਿੱਥੇ ਆ ਜੀਸੀਬੀ ਚੱਲ ਰਹੀ ਹੈ, ਇਹ ਵੀ ਇਹ ਰਸਤਾ ਹੈਗਾ, ਇਹ ਤੇ ਵੀ ਆ ਕੇ ਮਲਬਾ ਗਿਰ ਗਿਆ, ਕਿਉਂਕਿ ਤਿੰਨ ਮੰਜ਼ਲੀ ਇਹ ਦੱਸੀ ਜਾਂਦੀ ਹੈਗੀ। ਜਨਰੇਟਰ ਤੱਕ ਜਿਹੜੇ ਉੱਪਰ ਪਏ ਸੀ ਉਹ ਆ ਕੇ ਸੜਕ ਤੇ ਧਾਰਾਸ਼ਾਹੀ ਹੋ ਕੇ ਡਿੱਗੇ ਨੇਗੇ। ਤੇ ਜਿਹੜਾ ਦੂਸਰਾ ਜਿੱਥੇ ਹੁਣ ਲੋਕ ਤੇ ਮਲਬਾ, ਲੋਕ ਖੜੇ ਨੇ ਤੇ ਮਲਬਾ ਪਿਆ ਹੈਗਾ, ਤਾਂ ਇਹ ਵੀ ਪੂਰਾ ਖੇਤਰ ਇਹ ਗਲੀ ਹੈਗੀ, ਯਾਨੀ ਕਿ ਇਹ ਨੁੱਕਰ ਦਾ ਕਹਿ ਸਕਦੇ ਆ ਪਲਾਟ ਹੈਗਾ। ਪਰ ਜਦੋਂ ਇਹ ਬੇਸਮੈਂਟ ਪੱਟ ਰਹੇ ਸੀ ਤਾਂ ਇਹਨਾਂ ਨੇ ਸ਼ਾਇਦ ਇਹ ਚੀਜ਼ ਦੇਖੀ ਨਹੀਂ, ਕਿਉਂਕਿ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਨੇ ਕਿ ਜਿਹੜੀ ਜਿਹੜੇ ਮਾਲਕ ਦੀ ਇਹ ਬਿਲਡਿੰਗ ਆ ਉਸੇ ਦੀ ਉਹੀ ਉਰੇ ਜਿਹੜਾ ਨਾਲ ਬੇਸਮੈਂਟ ਹੈ ਉਹਦੀ ਖੁਦਾਈ ਕਰ ਰਿਹਾ ਸੀ ਤੇ ਉਹਦੇ ਚ ਕਿਸੇ ਵੀ ਤਰ੍ਹਾਂ ਦੇ ਨੋਰਮ ਦੀ ਕੋਈ ਦੇਖਿਆ ਨਹੀਂ ਗਿਆ ਹੈਗਾ, ਜਿਹਦੇ ਕਰਕੇ ਹਾਲਾਤ ਪੈਦਾ ਹੋਏ ਕਿ ਬਿਲਡਿੰਗ ਇੱਕੋ ਲਖਤ ਆ ਕੇ ਉਹ ਨੀਚੇ ਗਿਰ ਜਾਂਦੀ ਹੈ।
ਹੂੰ ਹੂੰ ਕੀ ਹੁਣ ਤੱਕ ਕੋਈ ਅਧਿਕਾਰਿਤ ਬਿਆਨ ਸਾਹਮਣੇ ਆਇਆ?
ਦੇਖੋ, ਐਸਐਸਪੀ ਕੁਝ ਟਾਈਮ ਪਹਿਲਾਂ ਆਏ ਸੀਗੇ ਮੌਕੇ ਤੇ ਸਿਚੁਏਸ਼ਨ ਨੂੰ ਦੇਖਣ, ਤੇ ਜਿਹੜੀ ਜਾਣਕਾਰੀ ਉਹਨਾਂ ਨੇ ਸਾਂਝੀ ਕਰੀ, ਉਹਨਾਂ ਨੇ ਬੜਾ ਸ਼ਾਰਟਲੀ ਇਹ ਗੱਲ ਦੱਸੀ ਵੀ ਸਾਨੂੰ ਹਜੇ ਤੱਕ ਇੰਨਾ ਹੀ ਪਤਾ ਵੀ ਇਹ ਬਿਲਡਿੰਗ ਗਿਰੀ ਆ ਤੇ ਇਹਦੇ ਨੀਚੇ ਕਿੰਨੇ ਲੋਕ ਹੋ ਸਕਦੇ ਨੇ, ਸਾਨੂੰ ਕੋਈ ਆਈਡੀਆ ਨਹੀਂ ਹੈਗਾ, ਪਰ ਅਸੀਂ ਸਰਚ ਕਰ ਰਹੇ ਹਾਂ, ਇੱਥੇ ਰੈਸਕਿਊ ਕਰ ਰਹੇ ਹਾਂ ਤਾਂ ਕਿ ਜੇਕਰ ਜ਼ਿੰਦਗੀਆਂ ਨੀਚੇ ਹੈਗੀਆਂ ਨੇ ਉਹਨਾਂ ਨੂੰ ਬਚਾਇਆ ਜਾ ਸਕੇ।
ਹੂੰ
ਦੂਜੇ ਪਾਸੇ ਕਿਉਂਕਿ ਜਿਉਂ-ਜਿਉਂ ਟਾਈਮ ਬੀਤੂਗਾ ਉਹਦੇ ਨਾਲ ਨਾਲ ਕਹਿ ਸਕਦੇ ਹਾਂ ਖਤਰਾ ਵੱਧ ਹੈਗਾ। ਉਸ ਤੋਂ ਬਾਅਦ ਐਮਐਲਏ Mohali ਜਿਹੜੇ ਕੁਲਵੰਤ ਨੇ ਉਹ ਵੀ ਇੱਥੇ ਪਹੁੰਚੇ ਸੀ।
ਹੂੰ
ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਕਿ ਜੋ ਸਾਨੂੰ ਮਾਲਕ ਨੇ ਦੱਸਿਆ ਉਹਦੇ ਕਹਿਣ ਮੁਤਾਬਕ ਇਹ ਹੈ ਵੀ ਮੌਕੇ ਦੇ ਉੱਤੇ ਜਿਹੜਾ ਕੱਢਿਆ ਗਿਆ, ਜਦੋਂ ਮੌਕੇ ਦੇ ਉੱਤੇ ਜਦੋਂ ਬਿਲਡਿੰਗ ਹਿੱਲਣੀ ਜਾਂ ਕਹੀਏ ਕਿ ਥੋੜੀ ਜਿਹੀ ਕੰਬਨ ਉਹਨਾਂ ਨੂੰ ਮਹਿਸੂਸ ਹੋਈ ਵੀ ਗਿਰ ਸਕਦੀ ਆ, ਤਾਂ ਲੋਕਾਂ ਨੂੰ ਅਸੀਂ ਬਾਹਰ ਕੱਢ ਲਿਆ ਸੀ। ਪਰ ਫਿਰ ਵੀ ਜੇ ਦੇਖਿਆ ਜਾਵੇ, ਜਿਵੇਂ ਇੱਕ ਲੇਡੀ ਨੂੰ ਹੁਣ ਕੱਢਿਆ, ਤਾਂ ਉਹਦੇ ਨਾਲ ਹਜੇ ਵੀ ਇਹ ਅੰਕੜੇ ਦਾ ਪਤਾ ਨਹੀਂ ਹੈਗਾ ਵੀ ਐਕਚੁਅਲ ਦੇ ਵਿੱਚ ਕਿੰਨੇ ਕੁ ਲੋਕ ਨੀਚੇ ਹੋ ਸਕਦੇ ਨੇ। ਰੈਸਕਿਊ ਆਪਰੇਸ਼ਨ ਲੰਬਾ ਚੱਲੂਗਾ, ਇਹ ਸਾਫ਼ ਤੌਰ ਤੇ ਦਿਖਦਾ ਹੈਗਾ। ਪਰ ਐਨਡੀਆਰਐਫ ਦੀ ਟੀਮਾਂ ਜਦੋਂ ਆਈਆਂ ਨੇ, ਇੰਨਾ ਜ਼ਰੂਰ ਉਹਦੇ ਨਾਲ ਸਪਸ਼ਟ ਹੋਇਆ ਕਿ ਉਹ ਡਿਟੈਕਟ ਕਰ ਪਾ ਰਹੇ ਨੇ, ਉਹਨਾਂ ਕੋਲ ਇਕਵਿਪਮੈਂਟਸ ਹੈਗੇ ਨੇਗੇ ਜਿਹਦੇ ਨਾਲ ਪਤਾ ਲੱਗ ਸਕੇ ਕਿ ਕਿੱਥੇ ਕੋਈ ਦਬਿਆ ਹੋਇਆ ਹੈਗਾ ਜਾਂ ਫਿਰ ਕਿਤੇ ਕੋਈ ਫਸਿਆ ਹੋਇਆ ਹੈਗਾ।
ਹੂੰ ਸੁਮਿਤ ਜੀ, ਦੋ ਦੀ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਦੋ ਸ਼ਖਸ ਕੱਢੇ ਗਏ ਨੇ ਮਲਬੇ ਹੇਠੋਂ?
ਦੇਖੋ, ਇੱਕ ਤਾਂ ਜਿਹੜੀ ਲੇਡੀ ਹੁਣੀ ਹੁਣੀ ਕੱਢੀ ਹੈ, ਜਿਹਦੀਆਂ ਤਸਵੀਰਾਂ ਵੀ ਅਸੀਂ ਸਾਂਝੀਆਂ ਕਰੀਆਂ ਨੇਗੀਆਂ ਤੁਹਾਡੇ ਨਾਲ, ਤੇ ਇੱਕ ਸ਼ਖਸ ਦਾ ਪਹਿਲਾਂ ਵੀ, ਕਿਉਂਕਿ ਸਾਡੇ ਆਉਂਦੇ ਆਉਂਦੇ ਐਂਬੂਲੈਂਸ ਜਾਰੀ ਸੀ, ਇੱਕ ਤਾਂ ਅਸੀਂ ਜਦੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਇੱਕ ਜਿਹੜਾ ਸ਼ਖਸ ਨੂੰ ਲੈ ਕੇ ਗਏ ਹੈਗੇ ਨੇ। ਦੋ ਹੁਣ ਤੱਕ ਅੰਕੜੇ ਇਹ ਸਾਹਮਣੇ ਆ ਰਹੇ ਨੇ। ਜੇਕਰ ਜੇ ਕਹੀਏ ਕਿ ਬਿਲਕੁਲ ਜਿਹੜੇ ਜਿਹਦੇ ਅਸੀਂ ਖੁਦ ਪ੍ਰਤੱਖਦਰਸ਼ੀ ਬਣੇ ਆ, ਤਾਂ ਉਹ ਇੱਕ ਕਹਿ ਸਕਦੇ ਤੁਸੀਂ ਜਿਵੇਂ ਆਮ ਤੌਰ ਤੇ ਲੋਕਾਂ ਦੇ ਘਰੇ ਜਾ ਕੇ ਰੇਡ ਕਰਦੇ ਹੋ, ਕੋਈ ਨਾਲੀ ਵੀ ਪੱਟਦਾ ਹੋਵੇ, ਆਪਦੇ ਘਰ ਦੇ ਮੂਹਰੇ ਕਨੈਕਸ਼ਨ ਵੀ ਕਰਦਾ ਹੋਵੇ, ਤੁਸੀਂ ਉਹਦੀ ਪਹੁੰਚ ਜਾਂਦੇ ਹੋ, ਉਰੇ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਸਖਤ ਕਾਰਵਾਈ ਦਾ ਤਾਂ ਦੇਖੋ, ਜਿਹੜਾ ਹੋਇਆ ਹੁੰਦਾ ਨੁਕਸਾਨ, ਉਹਦੀ ਤਾਂ ਬਿਲਡਿੰਗ ਵੀ ਗਿਰ ਗਈ, ਉਹਦੀ ਤਾਂ ਜੇ ਕਿਹਾ ਜਾਵੇ ਥੋੜਾ ਪੈਸਾ ਬਚਾਉਂਦੇ ਬਚਾਉਂਦੇ ਵੱਡਾ ਨੁਕਸਾਨ ਹੋ ਗਿਆ। ਅਫਸਰਾਂ ਤੇ ਕੀ ਕਾਰਵਾਈ ਹੁੰਦੀ ਹੈ, ਇੰਤਜ਼ਾਰ ਇਸ ਚੀਜ਼ ਦਾ। ਇਹ ਬੰਦੇ ਦੇ ਤਾਂ ਦੇਖੋ ਪੁਲਿਸ ਪਰਚਾ ਦੇ ਦੂਗੀ, ਪਰ ਜਿਹੜੇ ਮੁਲਾਜ਼ਮ, ਜਿਹੜੇ ਅਫਸਰ ਇਹ ਨਗਰ ਨਿਗਮ ਦੇ ਜਿਨ੍ਹਾਂ ਦੇ ਅੰਤਰਗਤ ਇਹ ਆਉਂਦਾ ਹੈ ਜਾਂ ਗਮਾਡਾ ਦੇ ਅੰਤਰਗਤ ਆਉਂਦਾ ਹੈ, ਉਹਨਾਂ ਤੇ ਕੀ ਕਾਰਵਾਈ ਹੋਊ, ਸਵਾਲ ਇਸ ਚੀਜ਼ ਦਾ ਹੈਗਾ।
ਹੂੰ ਸੁਮਿਤ ਜੀ, ਜਿਹੜਾ ਤੁਸੀਂ ਦੱਸ ਰਹੇ ਸੀ ਕਿ ਇੱਕ ਮਹਿਲਾ ਨੂੰ ਰੈਸਕਿਊ ਕੀਤਾ ਗਿਆ, ਕੀ ਕੁਝ ਜਾਣਕਾਰੀ ਹੈ? ਉਮਰ ਦਰਾਜ਼ ਮਹਿਲਾ ਸੀ, ਕਿੰਨੀ ਕੁ ਉਹ ਫੱਟੜ ਸੀ, ਸਥਿਤੀ ਉਸਦੀ ਕਿਸ ਤਰੀਕੇ ਸੀ?
ਦੇਖੋ, ਤਕਰੀਬਨ ਦੇਖਣ ਤੋਂ ਤਾਂ ਇਹ ਲੱਗਦਾ ਵੀ ਪੈਂਤੀ ਚਾਲੀ ਸਾਲ ਦੀ ਕੋਈ ਮਹਿਲਾ ਸੀਗੀ ਉਹ, ਜਿਹੜੀ ਹੁਣ ਇਹ ਨਹੀਂ ਪਤਾ ਵੀ ਉਹ ਉਰੇ ਰਹਿ ਰਹੀ ਸੀ ਉਹ ਹੈ ਜਾਂ ਫਿਰ ਜੇ ਦੇਖਿਆ ਜਾਵੇ ਉਹ ਜਿਹੜੀ ਉਰੇ ਕੋਈ ਜਿਮ ਕਰਨ ਆਈ ਸੀ ਉਹ ਹੈ। ਹਾਲਾਂਕਿ ਇਹ ਤਾਂ ਨਹੀਂ ਹਜੇ ਉਹਦੀ ਆਇਡੈਂਟੀਫਿਕੇਸ਼ਨ ਤਾਂ ਨਹੀਂ ਕਲੀਅਰ ਹੈਗੀ, ਪਰ ਇਹ ਗੱਲ ਕਹਿ ਸਕਦੇ ਆ ਵੀ ਉਰੇ ਜਦੋਂ ਜਿਹੜੀ ਉਹ ਮਹਿਲਾ ਨੂੰ ਕੱਢਿਆ ਗਿਆ, ਉਹਨੂੰ ਹਸਪੀਟਲ ਹਸਪੀਟਲਾਈਜ਼ ਕੀਤਾ ਜਾਊਗਾ, ਹੁਣ ਲੈ ਕੇ ਗਏ ਨੇ, ਤੇ ਹਾਲਤ ਉਹਦੀ ਕਿਹੋ ਜਿਹੀ ਆ ਹਜੇ ਕਹਿਣਾ ਮੁਸ਼ਕਲ ਹੈਗਾ, ਨਾਜ਼ੁਕ ਲੱਗ ਰਹੀ ਸੀ ਦੇਖਣ ਦੇ ਮੁਤਾਬਕ।
ਹੂੰ ਸੁਮਿਤ ਜੀ, ਤਸਵੀਰਾਂ ਜ਼ਰੂਰ ਸਾਂਝੇ ਕਰਦੇ ਰਹੋ ਔਰ ਨਾਲ ਹੀ ਕਈ ਵਾਰ ਐਦਾਂ ਹੁੰਦਾ ਹੈ ਕਿ ਜਦੋਂ ਕੋਈ ਮਾੜਾ ਹਾਦਸਾ ਇੰਜ ਵਾਪਰਦਾ ਹੈ ਤਾਂ ਮੌਕੇ ਤੇ ਪਹੁੰਚਣ 'ਚ ਗੱਡੀਆਂ ਨੂੰ ਦਿੱਕਤ ਆਉਂਦੀ ਹੈ, ਸਪੇਸ ਉਨੀ ਨਹੀਂ ਹੋ ਪਾਉਂਦੀ। ਕੀ ਇਸ ਤਰੀਕੇ ਦੀ ਕੋਈ ਚੁਣੌਤੀ ਤਾਂ ਨਹੀਂ ਪ੍ਰਸ਼ਾਸਨ ਦੇ ਅੱਗੇ, ਐਨਡੀਆਰਐਫ ਦੀਆਂ ਟੀਮਾਂ ਦੇ ਅੱਗੇ, ਜੋ ਇਕਵਿਪਮੈਂਟ ਚਾਹੀਦਾ ਹੁੰਦਾ ਹੈ ਉਹ ਸਥਾਨ ਦੇ ਉੱਤੇ ਪਹੁੰਚ ਪਾ ਰਹੇ ਨੇ?
ਦੂਸਰੀ ਸਾਈਡ ਜੇ ਦੇਖਿਆ ਜਾਵੇ, ਨਾਲ ਨਾਲ ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾ ਦਿੰਦੇ ਆ, ਵਿਚਾਲੇ ਮਲਬਾ ਗਿਰਿਆ ਹੋਇਆ, ਦੋਨੇ ਪਾਸੇ ਜਿਹੜੀਆਂ ਐਂਬੂਲੈਂਸਾਂ ਲਾਈਆਂ ਹੋਈਆਂ ਨੇ ਵੀ ਜਿੱਧਰੋਂ ਵੀ ਕਿਤੇ ਲੋੜ ਪਵੇ ਤਾਂ ਉਧਰ ਹੀ ਐਂਬੂਲੈਂਸ ਉਹ ਕੰਮ ਲੱਗ ਜੇ। ਦੋਨੇ ਪਾਸੇ ਜੇ ਕਿਹਾ ਜਾਵੇ ਪੁਲਿਸ ਫੋਰਸਿਸ ਤੇ ਪ੍ਰਸ਼ਾਸਨ ਜਿਹੜਾ ਮੌਜੂਦ ਹੈਗਾ ਤਾਂ ਕਿ ਜਿਹੜੀ ਸਿਚੁਏਸ਼ਨ ਹੈ ਉਹਨੂੰ ਹੈਂਡਲ ਕੀਤਾ ਜਾਵੇ। ਰਸਤੇ 'ਚ ਕਿਤੇ ਵੀ ਆਉਣ ਦੀ ਕੋਈ ਦਿੱਕਤ ਨਹੀਂ, ਥੋੜੇ ਤੰਗ ਜ਼ਰੂਰ ਨੇ, ਪਰ ਪੁਲਿਸ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ ਤਾਂ ਕਿ ਜਿਹੜੇ ਵੀ ਰਸਤੇ ਲੈ ਕੇ ਜਾਇਆ ਜਾਣਾ ਪਵੇ ਤਾਂ ਉਹ ਰਸਤਾ ਪੂਰਾ ਖਾਲੀ ਕਰਵਾਇਆ ਜਾ ਸਕੇ। ਤੇ ਉਹਦੇ ਨਾਲ ਨਾਲ ਹੀ ਜੇ ਕਿਹਾ ਜਾ ਸਕਦਾ ਹੈਗਾ ਕਿ ਜਿਹੜੀ ਸਿਚੁਏਸ਼ਨ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ, ਕਿਉਂਕਿ ਪੁਲਿਸ ਇਸੇ ਲਈ ਹੁਣ ਸਾਈਡ ਤੇ ਸਭ ਨੂੰ ਕਰ ਰਹੀ ਹੈ ਤਾਂ ਕਿ ਜਿਹੜਾ ਇਹ ਇਹ ਪੂਰੀ ਸਿਚੁਏਸ਼ਨ ਆ ਉਹਨੂੰ ਕਿਸੇ ਬਚਾਅ ਕਾਰਜ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਹੂੰ ਪੁਲਿਸ ਦੀ ਅਪੀਲ ਕੀ ਸੀ ਸੁਮਿਤ ਜੀ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ?
ਦੇਖੋ, ਉਹਨਾਂ ਦਾ ਕਹਿਣਾ ਵੀ ਤੁਸੀਂ ਰਸਤਾ ਜਿਹੜਾ ਉਹ ਕਲੀਅਰ ਕਰ ਦਿਓ, ਕਿਉਂਕਿ ਜਿਵੇਂ ਉਹਨਾਂ ਲਈ ਵੀ ਇਹ ਚੁਣੌਤੀ ਬਣੀ ਹੋਈ ਹੈ ਵੀ ਜਿਹੜਾ ਬਾਕੀ ਜਿੰਨਾ ਮਲਬਾ ਗਿਰਿਆ ਹੋਇਆ ਇਹ ਕਿਸੇ ਲਈ ਕੋਈ ਵੱਡੇ ਨੁਕਸਾਨ ਦਾ ਕਾਰਨ ਨਾ ਬਣ ਜੇ। ਇਸੇ ਕਰਕੇ ਉਹ ਕਹਿ ਰਹੇ ਨੇ ਵੀ ਬਾਰੀ-ਬਾਰੀ ਵੀ ਇਹ ਰਸਤਾ ਕਲੀਅਰ ਕਰ ਦਿਓ, ਇਹ ਜਿਹੜਾ ਮਲਬੇ ਤੇ ਤੁਸੀਂ ਖੜੇ ਹੋਗੇ ਤਾਂ ਉਹ ਮਲਬਾ ਤੁਸੀਂ ਛੱਡ ਦਿਓ, ਕਿਤੇ ਨੁਕਸਾਨ ਕੋਈ ਕਿਸੇ ਹੋਰ ਦਾ ਨਾ ਹੋ ਜੇ। ਇਹ ਬਾਰੀ-ਬਾਰੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਮੀਡੀਆ ਕਰਮੀ ਸਮਝਦੇ ਨਹੀਂ। ਇੱਕ ਮਤਲਬ ਜੇ ਕਿਹਾ ਜਾਵੇ ਸਟ੍ਰੈਚਰ ਹੋਰ ਚੱਲੀ ਹੈਗੀ ਹੈਗੀ ਹੋ ਸਕਦਾ ਵੀ ਕਿਉਂਕਿ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਜੇ ਲੱਗਿਆ ਜਾਵੇ ਐਨਡੀਆਰਐਫ ਦੀ ਟੀਮ ਲਗਾਤਾਰ ਲੱਗੀ ਹੋਈ ਹੈਗੀ, ਕੋਸ਼ਿਸ਼ ਕਰ ਰਹੀ ਹੈ ਵੀ ਕਿਤੇ ਨਾ ਕਿਤੇ ਲੱਗਦਾ ਵੀ ਸ਼ਾਇਦ ਉਸੇ ਜਗ੍ਹਾ ਦੇ ਉੱਤੇ ਜਿਹੜੇ ਲੋਕ ਫਸੇ ਹੋ ਸਕਦੇ ਨੇ ਤੇ ਦੁਬਾਰੇ ਫੇਰ ਉਸੇ ਜਗ੍ਹਾ ਦੇ ਉੱਤੇ ਸਟ੍ਰੈਚਰ ਹੈ ਜਿਹੜੀ ਉਹ ਲੈ ਕੇ ਜਾ ਰਹੇ ਨੇਗੇ।
ਹੂੰ ਹੂੰ ਜੇਸੀਬੀ ਮਸ਼ੀਨਾਂ ਵੀ ਅਸੀਂ ਦੇਖ ਪਾ ਰਹੇ ਹਾਂ। ਸੁਮਿਤ ਜੀ, ਕਿੰਨੀ ਕੁ ਗਿਣਤੀ ਹੈ ਜੇਸੀਬੀ ਮਸ਼ੀਨਾਂ ਦੀ?
ਦੇਖੋ, ਤਿੰਨ ਤੋਂ ਚਾਰ ਜੇਸੀਬੀ ਜਿਹੜੀਆਂ ਉਰੇ ਲਗਾਤਾਰ ਲੱਗੀਆਂ ਹੋਈਆਂ ਨੇਗੀਆਂ, ਪਰ ਦੂਜੇ ਪਾਸੇ ਹੁਣ ਜੇਸੀਬੀ ਵਾਲਾ ਕੰਮ ਤਾਂ ਮੈਕਸਿਮਮ ਜੇ ਕਹੀਏ ਹੁਣ ਬਾਅਦ ਦਾ ਰਹਿ ਗਿਆ ਜਦੋਂ ਮਲਬਾ ਸਾਫ਼ ਕਰਨਾ। ਪਰ ਹੁਣ ਤਾਂ ਇਹ ਹੈ ਵੀ ਪਹਿਲਾਂ ਜੇ ਕੋਈ ਕੋਈ ਫਸਿਆ ਹੋਇਆ ਉਹਨੂੰ ਸੁਰੱਖਿਅਤ ਕੱਢ ਲਿਆ ਜਾਵੇ ਜਾਂ ਉਹਨੂੰ ਸਮੇਂ ਤੇ ਇਲਾਜ ਮਿਲ ਜੇ, ਉਹ ਕੋਸ਼ਿਸ਼ ਲਗਾਤਾਰ ਬਣੀ ਹੋਈ ਹੈ।
ਹੂੰ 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 ਕਿਉਂਕਿ ਖਾਸ ਟ੍ਰੇਨਿੰਗ ਵੀ ਅਸੀਂ ਵੇਖਿਆ ਕਿ ਜੋ ਦਮਕਲ ਵਿਭਾਗ ਦੇ ਕਰਮਚਾਰੀ ਹੁੰਦੇ ਨੇ ਉਹਨਾਂ ਨੂੰ ਮਿਲੀ ਹੁੰਦੀ ਹੈ, ਐਨਡੀਆਰਐਫ ਦੀ ਟੀਮ ਦੇ ਜੋ ਅਧਿਕਾਰੀ ਹੁੰਦੇ ਨੇ ਉਹਨਾਂ ਨੂੰ, ਮੁਲਾਜ਼ਮਾਂ ਨੂੰ ਹੁੰਦੀ ਹੈ। ਤਾਂ ਲਿਹਾਜ਼ਨ ਸ਼ੁਰੂਆਤੀ ਦੌਰ ਦੇ ਵਿੱਚ ਤਾਂ ਜ਼ਰੂਰ ਆਸ-ਪਾਸ ਦੇ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ ਸੀ, ਲੇਕਿਨ ਹੁਣ ਕਿਉਂਕਿ ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ ਔਰ ਦਮਕਲ ਵਿਭਾਗ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਨੇ, ਤਾਂ ਜੰਗੀ ਪੱਧਰ ਦੇ ਉੱਤੇ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਰੈਸਕਿਊ ਅਭਿਆਨ ਚੱਲ ਰਿਹਾ ਹੈ। ਔਰ ਹੁਣ ਤੱਕ ਦੀ ਜਾਣਕਾਰੀ ਮੁਤਾਬਕ, ਮੇਰੇ ਸਹਿਯੋਗੀ ਦੇ ਦੱਸੇ ਮੁਤਾਬਕ ਕਿ ਪਹਿਲਾਂ ਇੱਕ ਸ਼ਖਸ ਦੱਸਿਆ ਜਾਂਦਾ ਤੇ ਹੁਣ ਥੋੜੀ ਸਮਾਂ ਪਹਿਲਾਂ ਇੱਕ ਮਹਿਲਾ ਨੂੰ ਵੀ ਰੈਸਕਿਊ ਕੀਤਾ ਗਿਆ।
ਉਹ ਥੋੜਾ ਜਿਹਾ ਅੱਗੇ ਹੋਰ ਹੋ ਜਾ ਯਾਰ, ਪਿੱਛੇ ਕਹੀ ਜਾਂਦੇ।
ਹੋਰ ਕੀ ਕੁਝ ਹਲਚਲ ਹੈ, ਕੀ ਅਪਡੇਟ ਹੈ ਸੁਮਿਤ ਜੀ? ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, Mohali ਦਾ ਪਿੰਡ ਜਿਹੜਾ ਸੁਹਾਣਾ ਦੱਸਿਆ ਜਾਂਦਾ ਹੈ ਔਰ ਰਿਹਾਇਸ਼ੀ ਇਲਾਕਾ, ਰਿਹਾਇਸ਼ੀ ਖੇਤਰ, ਅਚਾਨਕ ਹੀ ਤਿੰਨ ਮੰਜ਼ਲਾ ਇਮਾਰਤ ਢਹਿ ਢੇਰੀ ਹੋ ਗਈ। ਔਰ ਜੋ ਕਾਰਨ ਨਿਕਲ ਕੇ ਸਾਹਮਣੇ ਆਇਆ ਹੈ ਉਹ ਇਹ ਕਿ ਇਸੇ ਇਮਾਰਤ ਦੇ ਬਿਲਕੁਲ ਨਾਲ ਹੀ ਜਿਹੜਾ ਹੈ ਉਹ ਜਿਹੜਾ ਬੇਸਮੈਂਟ ਪੁੱਟਣ ਦਾ ਕੰਮ ਚੱਲ ਰਿਹਾ ਸੀ। ਉਸੇ ਮਾਲਕ ਦੀ ਹੀ ਇਹ ਬਿਲਡਿੰਗ ਦੱਸੀ ਜਾਂਦੀ ਹੈ ਜਿਸ ਦੀ ਤਰਫੋਂ ਬੇਸਮੈਂਟ ਪੁੱਟਣ ਦਾ ਕੰਮ ਕੀਤਾ ਜਾ ਰਿਹਾ ਸੀ। ਤਾਂ ਉਹ ਇੱਕ ਵੱਡੀ ਅਣਗਹਿਲੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਕਿ ਖੜੀ ਦੀ ਖੜੀ ਪੂਰੀ ਇਮਾਰਤ ਜਿਹੜੀ ਸੀ ਉਹ ਢਹਿ ਢੇਰੀ ਹੋ ਗਈ। ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਪਹਿਲਾਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਨਿਰਮਾਣ ਅਧੀਨ ਇਮਾਰਤ ਸੀ, ਪਰ ਅਜਿਹਾ ਨਹੀਂ, ਨਿਰਮਾਣ ਹੋ ਚੁੱਕੀ ਹੈ ਪੂਰੀ ਇਮਾਰਤ ਸੀ, ਲੇਕਿਨ ਉਸ ਦੇ ਨਾਲ ਵਾਲੀ ਸਾਈਡ ਤੇ ਜਿਹੜਾ ਸੀ ਉਹ ਜ਼ਰੂਰ ਬੇਸਮੈਂਟ ਨੂੰ ਪੁੱਟਣ ਦਾ ਕੰਮ ਕੀਤਾ ਜਾ ਰਿਹਾ ਸੀ। ਲੇਕਿਨ ਹੁੰਦਾ ਫਿਰ ਅਜਿਹਾ ਹੈ ਕਿ ਉਸ ਦੀ ਜਿਹੜਾ ਬੇਸ ਹੈ ਇਸ ਇਮਾਰਤ ਦਾ ਉਹ ਹਿੱਲਿਆ ਔਰ ਅਚਾਨਕ ਹੀ ਦੇਖਦੇ ਦੇਖਦੇ ਬਿਲਡਿੰਗ ਹੇਠਾਂ ਡਿੱਗ ਗਈ ਔਰ ਖਦਸ਼ੇ ਮੁਤਾਬਕ ਕੁਝ ਲੋਕ ਇਸ ਦੇ ਅੰਦਰ ਦੱਬੇ ਹੋਏ ਨੇ ਔਰ ਉਹਨਾਂ ਦਾ ਹੀ ਰੈਸਕਿਊ ਇਸ ਵੇਲੇ ਚੱਲ ਰਿਹਾ ਹੈ। ਸਾਢੇ ਕੁ ਪੰਜ ਵਜੇ ਦੀ ਇਹ ਘਟਨਾ ਹੈ, ਕਰੀਬ ਕਰੀਬ ਤਿੰਨ ਘੰਟੇ ਇਸ ਚੀਜ਼ ਨੂੰ ਬੀਤ ਚੁੱਕੇ ਨੇ ਔਰ ਜੰਗੀ ਪੱਧਰ ਦੇ ਉੱਤੇ ਰੈਸਕਿਊ ਅਭਿਆਨ ਚੱਲ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਦਮਕਲ ਵਿਭਾਗ ਦੇ ਕਰਮਚਾਰੀ ਵੀ ਪਹੁੰਚ ਜਾਂਦੇ ਨੇ, ਐਂਬੂਲੈਂਸ ਮੌਕੇ ਤੇ ਖੜੀਆਂ ਹੋਈਆਂ ਨੇ ਔਰ ਤਸਵੀਰਾਂ ਦੇ ਵਿੱਚ ਜੋ ਤੁਸੀਂ ਹਲਚਲ ਦੇਖ ਪਾ ਰਹੇ ਹੋ, ਇਹ ਉਹ ਕਿ ਉਸ ਏਰੀਆ ਜਿੱਥੇ ਲੱਗਦਾ, ਜਿੱਥੇ ਖਦਸ਼ਾ ਹੈ ਪੁਲਿਸ ਨੂੰ ਔਰ ਨਾਲ ਦੀ ਨਾਲ ਜੋ ਐਨਡੀਆਰਐਫ ਦੀਆਂ ਟੀਮਾਂ, ਕਿਉਂਕਿ ਉਹਨਾਂ ਦੇ ਕੋਲ ਇਕਵਿਪਮੈਂਟਸ ਅਜਿਹੇ ਨੇ ਜੋ ਭਾਂਫ ਲੈਂਦੇ ਨੇ, ਜਿਨ੍ਹਾਂ ਤੋਂ ਪਤਾ ਲੱਗ ਜਾਂਦਾ ਕਿ ਅੰਦਰ ਕੋਈ ਇਨਸਾਨ ਹੈ ਨਹੀਂ ਹੈ, ਤਾਂ ਉਸੇ ਦੇ ਲਿਹਾਜ਼ਨ ਉਸ ਪਾਰਟਿਕੂਲਰ ਏਰੀਆ ਉਸੇ ਦੇ ਉੱਤੇ ਹੀ ਇਹ ਖੁਦਾਈ ਵਾਲਾ ਕੰਮ ਚੱਲ ਰਿਹਾ, ਮਲਬਾ ਹਟਾਇਆ ਜਾ ਰਿਹਾ ਹੈ। ਔਰ ਇੱਕ ਮਹਿਲਾ ਨੂੰ ਥੋੜਾ ਸਮਾਂ ਪਹਿਲਾਂ ਹੀ ਰੈਸਕਿਊ ਕੀਤਾ ਗਿਆ, ਤੀਹ ਤੋਂ ਪੈਂਤੀ ਦੇ ਕਰੀਬ ਜਾਂ ਪੈਂਤੀ ਤੋਂ ਚਾਲੀ ਦੇ ਕਰੀਬ ਉਸ ਦੀ ਉਮਰ ਜਿਹੜੀ ਹੈ ਉਹ ਹਾਲ ਫਿਲਹਾਲ ਦੱਸੀ ਜਾ ਰਹੀ ਹੈ। ਕੋਈ ਅਧਿਕਾਰੀ ਇਸ ਤੇ ਬਿਆਨ ਨਹੀਂ ਆਇਆ, ਲੇਕਿਨ ਜਲਦ ਹੈ ਜਿਹੜਾ ਉਹ ਵੀ ਆਏਗਾ ਤੇ ਉਹ ਅਪਡੇਟ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਲੇਕਿਨ ਬਹਰਹਾਲ ਇਸ ਵੇਲੇ ਜੋ ਸਭ ਤੋਂ ਜ਼ਿਆਦਾ ਜ਼ਰੂਰੀ ਪ੍ਰਸ਼ਾਸਨ ਨੂੰ ਲੱਗ ਰਿਹਾ ਹੈ, ਅਧਿਕਾਰੀਆਂ ਨੂੰ ਲੱਗ ਰਿਹਾ ਹੈ, ਐਨਡੀਆਰਐਫ ਦੇ ਮੁਲਾਜ਼ਮਾਂ ਨੂੰ ਲੱਗ ਰਿਹਾ ਹੈ ਕਿ ਇਨਸਾਨੀ ਜਾਨਾਂ ਬਚਾਈਆਂ ਜਾ ਸਕਣ ਬਿਨਾਂ ਕਿਸੇ ਦੇਰੀ ਦੇ, ਕਿਉਂਕਿ ਅਜਿਹਾ ਜਦੋਂ ਕੋਈ ਵੀ ਘਟਨਾ ਵਾਪਰਦੀ ਹੈ, ਕੋਈ ਮਾੜਾ ਹਾਦਸਾ ਵਾਪਰਦਾ ਹੈ, ਤਾਂ ਹਰ ਇੱਕ ਮਿੰਟ, ਹਰ ਇੱਕ ਪਲ ਕੀਮਤੀ ਹੋ ਜਾਂਦਾ ਹੈ। ਤਾਂ ਅਜਿਹੇ 'ਚ ਤੁਸੀਂ ਇਹ ਪੂਰੀ ਮੂਵਮੈਂਟ ਜਿਹੜੀ ਹੈ ਉਹ ਦੇਖ ਪਾ ਰਹੇ ਹੋ ਔਰ ਮਲਬਾ ਹਟਾਉਣ ਦਾ ਕੰਮ ਹੋ ਰਿਹਾ ਹੈ। ਔਰ ਇਸ ਮਲਬੇ ਦੇ ਉੱਤੇ ਜੇਕਰ ਗੌਰ ਕੀਤਾ ਜਾਏ ਤਾਂ ਇੰਜ ਸਮਾਨ ਨੂੰ ਦੇਖ ਕੇ ਲੱਗਦਾ ਕਿ ਲੋਕ ਇੱਥੇ ਰਹਿ ਰਹੇ ਸੀ, ਫਿਰ ਚਾਹੇ ਉਹ ਖਾਣਾ ਬਣਾਉਣ ਵਾਲੇ ਬਰਤਨ ਹੋਣ, ਲੋਕਾਂ ਦੇ ਕੱਪੜੇ ਔਰ ਪਰਦੇ ਜਿਹੜੇ ਨੇ ਉਹ ਮਲਬੇ ਦੇ ਵਿੱਚ ਨਜ਼ਰ ਆ ਰਹੇ ਨੇ ਸਾਫ਼ ਤੌਰ ਦੇ ਉੱਤੇ। ਮੇਰੇ ਸਹਿਯੋਗੀ ਸਾਡੇ ਨਾਲ ਤਸਵੀਰਾਂ ਇਸ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਸੀ, ਲੇਕਿਨ ਰੈਸਕਿਊ ਅਭਿਆਨ ਵੱਡੇ ਪੱਧਰ ਤੇ ਚੱਲ ਰਿਹਾ, ਜੰਗੀ ਪੱਧਰ ਦੇ ਉੱਤੇ ਚੱਲ ਰਿਹਾ। ਤਾਂ ਇਹ ਮੂਵਮੈਂਟ ਹੈ ਤੁਸੀਂ ਜਿਹੜੀ ਆ ਉਹ ਦੇਖ ਪਾ ਰਹੇ ਹੋ ਔਰ ਅੰਦਰ ਜੋ ਲੋਕ ਦਬੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਇਹ ਕੋਸ਼ਿਸ਼ਾਂ ਤੇਜ਼ ਨੇ। ਔਰ ਬਕਾਇਦਾ ਕਿਉਂਕਿ ਐਨਡੀਆਰਐਫ ਦੇ ਜੋ ਜਵਾਨ ਨੇ ਉਹਨਾਂ ਦੀ ਟ੍ਰੇਨਿੰਗ ਹੀ ਉਹਨਾਂ ਨੂੰ ਇਸ ਹਿਸਾਬ ਦੇ ਨਾਲ ਦਿੱਤੀ ਜਾਂਦੀ ਹੈ ਔਰ ਉਹਨਾਂ ਦੇ ਕੋਲ ਇਕਵਿਪਮੈਂਟਸ ਵੀ ਹੁੰਦੇ ਨੇ, ਤਾਂ ਅਜਿਹੇ ਦੇ ਵਿੱਚ ਪੂਰੇ ਦਾ ਪੂਰਾ ਮੋਰਚਾ ਇਸ ਵੇਲੇ ਐਨਡੀਆਰਐਫ ਦੇ ਮੁਲਾਜ਼ਮਾਂ ਨੇ ਸੰਭਾਲਿਆ ਹੋਇਆ, ਕਰਮਚਾਰੀਆਂ ਨੇ, ਔਰ ਵੱਡੀ ਗਿਣਤੀ ਦੇ ਵਿੱਚ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਇਸ ਬਿਲਡਿੰਗ, ਜਿਹੜੀ ਬਿਲਡਿੰਗ ਹੇਠਾਂ ਡਿੱਗੀ ਹੈ, ਇਸ ਦੇ ਬਿਲਕੁਲ ਨਾਲ ਵਾਲੀ ਬਿਲਡਿੰਗ ਨੂੰ ਵੀ ਸੁਰੱਖਿਆ ਦੇ ਪੱਖੋਂ ਇਹਤਿਆਤਨ ਤੌਰ ਦੇ ਉੱਤੇ ਉਸ ਨੂੰ ਖਾਲੀ ਕਰਵਾਇਆ ਗਿਆ ਹੈ। ਔਰ ਡੀਜੀਪੀ ਪੰਜਾਬ ਗੌਰਵ ਯਾਦਵ ਤੁਹਾਨੂੰ ਤਸਵੀਰਾਂ 'ਚ ਨਜ਼ਰ ਆ ਰਹੇ ਹੋਣਗੇ। ਮੌਕੇ ਦੇ ਉੱਤੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਡੀਜੀਪੀ ਗੌਰਵ ਯਾਦਵ ਵੀ ਪਹੁੰਚੇ ਹੋਏ ਨੇ ਔਰ ਇਸ ਵੇਲੇ ਦੀ ਜੋ ਅਪਡੇਟ ਹੈ ਉਸ ਨੂੰ ਲੈ ਕੇ ਉਹ ਜਾਣਕਾਰੀ ਲੈ ਰਹੇ ਨੇ। ਅੱਗੇ ਕੋਈ ਹੋਰ ਮਦਦ ਪ੍ਰਸ਼ਾਸਨਿਕ ਉਹਨਾਂ ਨੂੰ ਚਾਹੀਦੀ ਹੋਏ ਤਾਂ ਅਜਿਹੇ ਦੇ ਵਿੱਚ ਹੁਣ ਪੂਰਾ ਨਿਰੀਖਣ ਜਾਇਜ਼ਾ ਜਿਹੜਾ ਉਹ ਲਿਆ ਜਾ ਰਿਹਾ ਹੈ। ਤਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਮੌਕੇ ਤੇ ਪਹੁੰਚ ਚੁੱਕੇ ਨੇ। ਉਧਰ ਮੁੱਖ ਮੰਤਰੀ ਭਗਵੰਤ ਮਾਨ ਦੀ ਤਰਫੋਂ ਵੀ ਦੁੱਖ ਜਤਾਇਆ ਗਿਆ ਇਸ ਹਾਦਸੇ ਦੇ ਉੱਤੇ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕਾਰਵਾਈ ਹੋਏਗੀ, ਜੋ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਲੇਕਿਨ ਹਾਲ ਫਿਲਹਾਲ ਗਿਣਤੀ ਨੂੰ ਲੈ ਕੇ ਕੁਝ ਵੀ ਕਹਿ ਪਾਉਣਾ ਜਲਦਬਾਜ਼ੀ ਹੋਏਗਾ। ਤਾਂ ਮੁੱਖ ਮੰਤਰੀ ਭਗਵੰਤ ਮਾਨ ਟਵੀਟ ਕਰ ਲਿਖਦੇ ਨੇ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ Mohali ਦੇ ਵਿੱਚ ਸੋਹਾਣਾ ਦੇ ਨੇੜੇ ਇੱਕ ਬਹੁ ਮੰਜ਼ਿਲਾ ਇਮਾਰਤ ਹਾਦਸਾਗ੍ਰਸਤ ਹੋਣ ਦੀ ਖੁਦ ਦੁਖਦ ਸੂਚਨਾ ਮਿਲੀ ਹੈ। ਪੂਰਾ ਪ੍ਰਸ਼ਾਸਨ ਤੇ ਹੋਰ ਬਚਾਅ ਕਾਰਜ ਵਾਲੀਆਂ ਟੀਮਾਂ ਮੌਕੇ ਤੇ ਤਾਇਨਾਤ ਨੇ। ਮੈਂ ਪ੍ਰਸ਼ਾਸਨ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹਾਂ। ਅਰਦਾਸ ਕਰਦੇ ਹਾਂ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਏ, ਦੋਸ਼ੀਆਂ ਦੇ ਉੱਤੇ ਕਾਰਵਾਈ ਵੀ ਕਰਾਂਗੇ। ਲੋਕਾਂ ਨੂੰ ਅਪੀਲ, ਪ੍ਰਸ਼ਾਸਨ ਨੂੰ ਸਹਿਯੋਗ ਦਿੱਤਾ ਜਾਏ। ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Mann social media handle X ਤੇ ਟਵੀਟ ਕਰਦੇ ਉਹਨਾਂ ਨੇ ਲਿਖਿਆ, ਦੁੱਖ ਦਾ ਪ੍ਰਗਟਾਵਾ ਵੀ ਕੀਤਾ, ਇਹ ਵੀ ਅਰਦਾਸ ਕੀਤੀ ਕਿ ਕੋਈ ਜਾਨੀ ਨੁਕਸਾਨ ਨਾ ਹੋਏ ਔਰ ਨਾਲ ਦੀ ਨਾਲ ਦੋਸ਼ੀਆਂ ਤੇ ਕਾਰਵਾਈ ਦੀ ਗੱਲ ਵੀ ਉਹਨਾਂ ਨੇ ਆਖੀ ਹੈ।
ਇਹ ਬਹੁਤ ਜਿਹੜਾ ਟ੍ਰੈਜਿਕ ਇਨਸੀਡੈਂਟ ਅੱਜ ਸਾਢੇ ਪੰਜ ਪੌਣੇ ਛੇ ਦੇ ਕਰੀਬ ਜਿਹੜੀ ਬਿਲਡਿੰਗ ਕੋਲੈਪਸ ਇੱਥੇ Mohali ਦੇ ਵਿੱਚ ਹੋ ਗਈ।
If you can brief in Hindi, sir. अरे माइक नीचे करो यार।
ਸੋ ਇਸ ਦੇ ਵਿੱਚ ਰੈਸਕਿਊ ਐਫਰਟਸ ਜਿਹੜੇ ਹੈਗੇ ਉਹ ਜੋਰਾਂ ਤੇ ਜਾਰੂ ਹੈ, ਜਾਰੀ ਹੈਗੇ ਜੀ। ਅਹ ਅਸੀਂ ਐਨਡੀਆਰਐਫ ਐਨਡੀਆਰਐਫ ਦੀ ਟੀਮ ਇੱਥੇ ਰੈਕੁਜ਼ੀਸ਼ਨ ਕੀਤੀ ਗਈ ਹੈ, ਮੌਕੇ ਤੇ ਪਹੁੰਚ ਗਈ ਹੈ, ਆਰਮੀ ਵੀ ਪਹੁੰਚ ਗਈ ਹੈਗੀ।
माइक नीचे कर लो।
ਕੋਰਡਨ ਆਫ ਕਰਕੇ ਜਿਹੜਾ ਹਾਲੇ ਸਾਡਾ ਫੋਕਸ ਹੈਗਾ ਕਿ ਰੈਸਕਿਊ ਕਰਕੇ ਜੇ ਕੋਈ ਵੀ ਇਸ ਦੇ ਅੰਦਰ ਟਰੈਪਡ ਹੈ ਤੇ ਉਹਨਾਂ ਨੂੰ ਬਚਾਇਆ ਜਾਵੇ।
So any idea how many people are trapped in this?
तो we are trying to find an estimate, तो अ, जैसे जैसे इंफॉर्मेशन आ जाएगी आप आपके साथ हम शेयर करेंगे।
Any person has been rescued?
तो भाई I can't do anything पाजी, I can't
तो अभी
Any person?
do anything.
इधर कर ले यार।
सो हाँ जी, कुछ लोगों को रेस्क्यू किया गया है, तो लोगों के साथ, पब्लिक के सहयोग के साथ हम रेस्क्यू कर रहे हैं और बहुत एक प्रायोरिटी पे रेस्क्यू और सर्च ऑपरेशन चल रहा है।
Any person has been rescued?
No, any any uh, you are also calling army as well या Indian?
Army is already army is already here at the spot. So एक मल्टी एजेंसी एफर्ट है सबके साथ, army, N D R F, district administration, state police, सभी पब्लिक, आम पब्लिक सभी मिलके। तो हमारा अभी फोकस है कि ज्यादा से ज्यादा लोगों को बचाया जाए।
So any preliminary report that what was the cause of this incident?
We look into it. There are reports कि uh, basement was under construction. So in the investigation, all the aspects would
ਤਾਂ ਇਸ ਨਿਊਜ਼ ਬੁਲੇਟਿਨ ਦੇ ਵਿੱਚ ਇੰਨਾ ਹੀ ਸੀ। ਸਪੋਕਸਮੈਨ ਟੀਵੀ ਦੇ ਉੱਤੇ ਖਬਰਾਂ ਦਾ ਸਿਲਸਿਲਾ ਨਿਰੰਤਰ ਜਾਰੀ ਰਹੇਗਾ। ਧੰਨਵਾਦ।
ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ, ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਤੇ ਇਸ ਤਰ੍ਹਾਂ ਦੇ ਹਾਲਾਤ ਇਹ ਨਹੀਂ ਬਿਆਨ ਕਰਦੇ ਕਿ ਕੋਈ ਅਹ, ਜੋ ਹੈ ਕੋਈ ਧਮਾਕਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਹੋਈ ਹੋ, ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਾਂਗੇ। ਕਈ ਵਾਰੀ ਇਹ ਹੁੰਦਾ ਕਿ ਇੱਕ ਇੱਥੇ ਕੋਈ ਇਨਸੀਡੈਂਟ ਹੋਇਆ ਹੋ ਤਾਂ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਅਹ, ਜਿਹੜਾ ਹੈ similar kind of scare mongering ਵੀ ਹੋ ਜਾਂਦੀ ਹੈ ਜਾਂ ਡਰ ਦਾ ਅਹ, ਜਿਹੜਾ ਉਹ ਵਿਸ਼ਾ ਬਣ ਜਾਂਦਾ ਹੈ। ਤੋ ਹਾਈਵੇ ਵੀ ਇੱਥੇ ਨਜ਼ਦੀਕ ਹੈ, ਕਈ ਵਾਰ ਕਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸਅੰਡਰਸਟੈਂਡ ਵੀ ਕੀਤਾ ਜਾਂਦਾ ਹੈ, ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਢਿਲਾਈ ਨਹੀਂ ਕਰ ਰਹੇ ਹਾਂ, ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰ ਰਹੇ ਹਾਂ।
ਬਹੁਤ ਸਾਰੇ ਪਿੰਡ ਦੇ ਲੋਕ ਇਕੱਠੇ ਹੋਏ ਆ, ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕੀਤੀ। ਲੋਕਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਲੋਕ ਕਿਉਂ ਇਕੱਠੇ ਹੋਏ, ਕੀ ਚੀਜ਼?
ਬਿਲਕੁਲ ਨਹੀਂ, ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ, ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਸਾਨੂੰ ਦੱਸ ਸਕਦੇ ਹਨ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ। ਜੋ ਵੀ ਚੀਜ਼ ਹੋਊਗੀ ਤੁਹਾਡੇ ਸਾਹਮਣੇ ਲੈ ਕੇ ਆਈ ਜਾਊਗੀ ਤੇ ਜੋ ਬਣਦੀ ਜਿੱਥੇ ਕਾਰਵਾਈ ਦੀ ਲੋੜ ਹੈ ਉੱਥੇ ਕਾਨੂੰਨੀ ਕਾਰਵਾਈ ਪ੍ਰੋਪਰਲੀ ਕੀਤੀ ਜਾਊਗੀ।
ਇੱਕ ਦਿਨ ਪਹਿਲਾਂ ਹੀ ਕਲਾਨੌਰ ਪੁਲਿਸ ਚੌਂਕੀ ਤੇ ਖਾਲਿਸਤਾਨ ਜ਼ਿੰਦਾ ਫੋਰਸ ਨੇ ਹਮਲਾ ਕੀਤਾ ਸੀ। ਖਾਲਿਸਤਾਨੀ ਪੱਖੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਰਾਤ ਨੂੰ ਵਡਾਲਾ ਬਾਂਗਰ ਦੇ ਵਿੱਚ ਹੋਏ ਗ੍ਰਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਇਸ ਦੇ ਨਾਲ ਹੀ ਰਾਤ ਨੂੰ ਹੋਏ ਧਮਾਕੇ ਤੋਂ ਬਾਅਦ ਫਿਲਹਾਲ ਪੁਲਿਸ ਚੌਂਕੀ 'ਚ ਫੋਰੈਂਸਿਕ ਜਾਂਚ ਚੱਲ ਰਹੀ ਹੈ ਅਤੇ ਸੀਨੀਅਰ ਅਧਿਕਾਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਸਨ।
ਪੰਜਾਬ ਦੇ ਵਿੱਚ ਪਿਛਲੇ ਅਠਾਈ ਦਿਨਾਂ ਦੇ ਅੰਦਰ ਇਹ ਅੱਠਵਾਂ ਹਮਲਾ ਹੈ। ਇਹਨਾਂ ਦੇ ਵਿੱਚੋਂ ਵਿਦੇਸ਼ 'ਚ ਬੈਠੇ ਅੱਤਵਾਦੀ ਸੱਤ ਧਮਾਕਿਆਂ ਨੂੰ ਅੰਜਾਮ ਦੇਣ ਦੇ ਵਿੱਚ ਸਫਲ ਰਹਿੰਦੇ ਹੈ, ਜਦ ਕਿ ਇੱਕ ਬੰਬ ਬਿਨਾਂ ਵਿਸਫੋਟ ਦੇ ਥਾਣਾ ਅਜਨਾਲਾ ਤੋਂ ਬਰਾਮਦ ਕਰ ਲਿਆ ਜਾਂਦਾ ਹੈ। ਤੇ ਹੁਣ ਅੱਠ ਧਮਾਕਿਆਂ ਦੀ ਟਾਈਮਲਾਈਨ ਤੇ ਨਜ਼ਰ ਮਾਰਦੇ ਹਾਂ। ਚੌਵੀ ਨਵੰਬਰ ਨੂੰ ਅਜਨਾਲਾ ਥਾਣੇ ਦੇ ਬਾਹਰ ਆਰ ਡੀ ਐਕਸ ਲਗਾਇਆ ਗਿਆ। ਹਾਲਾਂਕਿ ਇਸ ਦੇ ਵਿੱਚ ਧਮਾਕਾ ਨਹੀਂ ਹੋ ਸਕਿਆ। ਹੈਪੀ ਪਸ਼ੀਆ ਨੇ ਇਸ ਦੀ ਜ਼ਿੰਮੇਵਾਰੀ ਲਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਕੋਲੋਂ ਹੈਂਡ ਗ੍ਰਨੇਡ ਵੀ ਬਰਾਮਦ ਹੋਇਆ। ਸਤਾਈ ਨਵੰਬਰ ਨੂੰ ਗੁਰਬਖਸ਼ ਨਗਰ ਦੀ ਬੰਦ ਪਈ ਪੁਲਿਸ ਚੌਂਕੀ ਨੂੰ ਨਿਸ਼ਾਨਾ ਬਣਾਇਆ ਗਿਆ। ਇੱਥੇ ਵੀ ਗ੍ਰਨੇਡ ਧਮਾਕਾ ਕੀਤਾ ਗਿਆ। ਦੋ ਦਸੰਬਰ ਨੂੰ ਨਵਾਂ ਸ਼ਹਿਰ ਦੇ ਕਾਠਗੜ੍ਹ ਥਾਣੇ ਦੇ ਵਿੱਚ ਗ੍ਰਨੇਡ ਧਮਾਕਾ ਹੋਇਆ। ਇਸ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਦੇ ਕੋਲੋਂ ਹਥਿਆਰ ਬਰਾਮਦ ਕੀਤੇ। ਚਾਰ ਦਸੰਬਰ ਨੂੰ ਮਜੀਠਾ ਥਾਣੇ 'ਚ ਗ੍ਰਨੇਡ ਹਮਲਾ ਹੋਇਆ, ਪਰ ਪੁਲਿਸ ਹਮਲਾ ਮੰਨਣ ਤੋਂ ਇਨਕਾਰ ਕਰ ਰਹੀ ਸੀ। ਪੁਲਿਸ ਨੇ ਦੱਸਿਆ ਕਿ ਉਹਨਾਂ ਦੇ ਇੱਕ ਮੁਲਜ਼ਮ ਦੀ ਬਾਈਕ ਦਾ ਟਾਇਰ ਫਟਿਆ। ਬਿਕਰਮ ਸਿੰਘ ਮਜੀਠੀਆ ਨੇ ਥਾਣੇ ਦੀਆਂ ਤਸਵੀਰਾਂ ਜਾਰੀ ਕਰਕੇ ਇਸ ਨੂੰ ਅੱਤਵਾਦੀ ਘਟਨਾ ਦੱਸਿਆ ਸੀ। ਤੇਰਾਂ ਦਸੰਬਰ ਨੂੰ ਬਟਾਲਾ ਦੇ ਥਾਣਾ ਅਲੀਵਾਲ ਦੇ ਵਿੱਚ ਗ੍ਰਨੇਡ ਧਮਾਕਾ ਹੋਇਆ। ਹੈਪੀ ਪਸ਼ੀਆ ਤੇ ਉਸਦੇ ਸਾਥੀਆਂ ਨੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ। ਇਹ ਘਟਨਾ ਵੀ ਰਾਤ ਦੇ ਸਮੇਂ ਵਾਪਰਦੀ ਹੈ। ਸਤਾਰਾਂ ਦਸੰਬਰ ਨੂੰ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਦੇ ਵਿੱਚ ਗ੍ਰਨੇਡ ਧਮਾਕਾ ਹੁੰਦਾ ਹੈ। ਸਵੇਰੇ ਜਦੋਂ ਇਹ ਖਬਰ ਫੈਲੀ ਤਾਂ ਪੁਲਿਸ ਕਮਿਸ਼ਨਰ ਤੇ ਸਥਾਨਕ ਪੁਲਿਸ ਨੇ ਇਸ ਨੂੰ ਧਮਾਕਾ ਕਰਾਰ ਨਹੀਂ ਦਿੱਤਾ, ਪਰ ਦੁਪਹਿਰ ਬਾਅਦ ਡੀਜੀਪੀ ਪੰਜਾਬ ਨੇ ਖੁਦ ਅੰਮ੍ਰਿਤਸਰ ਪਹੁੰਚ ਕੇ ਮੰਨਿਆ ਕਿ ਇਹ ਅੱਤਵਾਦੀ ਘਟਨਾ ਸੀ ਅਤੇ ਬੰਬ ਧਮਾਕਾ ਹੋਇਆ ਸੀ। ਉੱਨੀ ਦਸੰਬਰ ਪੰਜਾਬ ਦੀ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਗੁਰਦਾਸਪੁਰ ਜ਼ਿਲ੍ਹੇ ਦੀ ਬੰਦ ਪਈ ਪੁਲਿਸ ਚੌਂਕੀ ਬਖਸ਼ੀਵਾਲਾ ਤੇ ਹਮਲਾ ਹੁੰਦਾ ਹੈ। ਅੱਤਵਾਦੀਆਂ ਨੇ ਕਿਸੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜ਼ਬਤ ਕੀਤੇ ਗਏ ਆਟੋ ਤੇ ਗ੍ਰਨੇਡ ਸੁੱਟਿਆ। ਪੰਜਾਬ ਦੇ ਵਿੱਚ ਹੋਏ ਹਮਲਿਆਂ ਦੀ ਜ਼ਿੰਮੇਵਾਰੀ ਦੋ ਵੱਡੇ ਖਾਲਿਸਤਾਨੀ ਜਥੇਬੰਦੀਆਂ ਕੇ ਜ਼ੈਡ ਐਫ ਅਤੇ ਬੀ ਕੇ ਆਈ ਵੱਲੋਂ ਲਈ ਜਾ ਰਹੀ ਹੈ। ਪੁਲਿਸ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਲਗਾਤਾਰ ਹਮਲੇ ਚਿੰਤਾ ਦਾ ਵਿਸ਼ਾ ਬਣਦੇ ਜਾ ਰਹੇ ਹੈ। ਇਹਨਾਂ ਸਾਰੇ ਹਮਲਿਆਂ ਦੇ ਵਿੱਚ ਸਿਰਫ ਪੰਜਾਬ ਪੁਲਿਸ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪੰਜਾਬ ਪੁਲਿਸ ਨੇ ਇਹਨਾਂ ਕੇਸਾਂ ਦੇ ਤਹਿਤ ਦਰਜਨ ਤੋਂ ਵੱਧ ਲੋਕਾਂ ਨੂੰ ਹਿਰਾਸਤ 'ਚ ਲਿਆ, ਪਰ ਇਸ ਦੇ ਬਾਵਜੂਦ ਪੁਲਿਸ ਵੱਲੋਂ ਹਮਲਿਆਂ ਤੇ ਕਾਬੂ ਪਾਉਣਾ ਮੁਸ਼ਕਲ ਹੁੰਦਾ ਜਾ ਰਿਹਾ। ਫਿਲਹਾਲ ਐਨ ਆਈ ਏ ਨੇ ਪੰਜਾਬ ਦੇ ਵਿੱਚ ਅੱਤਵਾਦੀ ਹਮਲੇ ਹੋਣ ਦਾ ਪਹਿਲਾਂ ਹੀ ਅਲਰਟ ਜਾਰੀ ਕੀਤਾ ਪੰਜਾਬ ਪੁਲਿਸ ਨੂੰ। ਇਸ ਤੋਂ ਬਾਅਦ ਸਿੰਗਰਾਂ ਦੇ ਉੱਪਰ ਵੀ ਅਜਿਹੇ ਹਮਲੇ ਹੋ ਸਕਦੇ ਆ, ਇਹ ਕੱਲ੍ਹ ਹੀ ਅਲਰਟ ਜਾਰੀ ਕੀਤਾ ਗਿਆ। ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾਵਾਂ ਰੁਕਦੀਆਂ ਜਾਂ ਨਹੀਂ। ਫਿਲਹਾਲ ਰੋਜ਼ਾਨਾ ਖਾਸ ਖਬਰ ਦੇ ਵਿੱਚ ਵੇਲਾ ਹੈ ਇਜਾਜ਼ਤ ਲੈਣ ਦਾ, ਮੈਨੂੰ ਦਿਓ ਧੰਨਵਾਦ। ਵਡਾਲਾ ਬਾਂਗਰ।
Spokesman T V ਦੇਖ ਰਹੇ ਹੋ ਤੁਸੀਂ ਤੇ ਦਿਨ ਭਰ ਦੀਆਂ ਤਮਾਮ ਵੱਡੀਆਂ ਖਬਰਾਂ ਲੈ ਕੇ ਮੈਂ ਦੀਪਤੀ ਹਾਜ਼ਰ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ, ਪਰ ਪਹਿਲਾਂ ਨਜ਼ਰ ਹੈਡਲਾਈਨਸ ਤੇ। Mohali ਦੇ ਸੋਹਾਣਾ ਚ ਦਿਲ ਦਹਿਲਾ ਦੇਣ ਵਾਲਾ ਮਾਮਲਾ, ਬਹੁ ਮੰਜ਼ਿਲਾ ਇਮਾਰਤ ਹੋਈ ਢਹਿ ਢੇਰੀ, ਕਈ ਲੋਕਾਂ ਦੇ ਦਬੇ ਹੋਣ ਦਾ ਖਦਸ਼ਾ। ਸੀਐਮ ਮਾਨ ਤੇ ਵੜਿੰਗ ਰਾਜਾ ਵੜਿੰਗ ਨੇ ਪ੍ਰਗਟਾਇਆ ਦੁੱਖ। ਪੰਜਾਬ ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਦੇ ਨਤੀਜੇ ਆਏ ਸਾਹਮਣੇ, ਆਮ ਆਦਮੀ ਪਾਰਟੀ ਨੇ ਮਾਰੀ ਬਾਜ਼ੀ।